ਤਾਂ ਦੋਸਤੋ, Taj Mahal, Red Fort ਅਤੇ ਪਾਰਲੀਮੈਂਟ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਵੇਗਾ, ਪਰ ਕੀ ਤੁਸੀਂ ਕਦੇ ਇਹ ਸੁਣਿਆ ਹੈ ਕਿ ਇਹਨਾਂ ਇਮਾਰਤਾਂ ਨੂੰ ਕਈ ਵਾਰ ਵੇਚਿਆ ਵੀ ਗਿਆ ਹੈ? ਜੀ ਹਾਂ, ਇਹ ਸੱਚ ਹੈ। ਭਾਰਤ ਵਿੱਚ ਇੱਕ ਅਜਿਹਾ ਵਿਅਕਤੀ ਹੈ ਜਿਸ ਨੇ ਨਾ ਸਿਰਫ ਆਮ ਲੋਕਾਂ ਬਲਕਿ ਵੱਡੇ-ਵੱਡੇ ਨੇਤਿਆਂ, ਬਿਜ਼ਨਸਮੈਨਾਂ ਅਤੇ ਬੈਂਕਾਂ ਨੂੰ ਵੀ ਠੱਗਿਆ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵੀਰਪਾਲ ਕੌਰ ਅਤੇ Punjabi FactoPedia ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ Natwarlal ਬਾਰੇ, ਜਿਸ ਨੂੰ ਕਿ ਭਾਰਤ ਦਾ ਠੱਗ ਅਤੇ ਰੋਬਿਨਹੁੱਡ ਵੀ ਕਿਹਾ ਜਾਂਦਾ ਹੈ। ਇਸ ਵੀਡੀਓ ਵਿੱਚ ਅਸੀਂ ਉਸ ਦੇ ਕਰਤੱਵ ਅਤੇ ਉਸ ਦੇ ਰਾਜ਼ਾਂ ਤੋਂ ਪਰਦਾ ਚੁੱਕਾਂਗੇ। ਉਸ ਦਾ ਅਸਲ ਨਾਮ Mithilesh Kumar Srivastava ਸੀ ਅਤੇ ਉਸ ਦਾ ਜਨਮ 1912 ਵਿੱਚ ਬਿਹਾਰ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਹੋਇਆ ਸੀ। ਉਹ ਬਚਪਨ ਤੋਂ ਹੀ ਤੇਜ਼ ਤਰਾਰ ਸੀ। ਉਸ ਦੀਆਂ ਅੱਖਾਂ ਵਿੱਚ ਚਮਕ ਅਤੇ ਉਸ ਦੇ ਬੋਲਣ ਦਾ ਅੰਦਾਜ਼ ਇਹੋ ਜਿਹਾ ਸੀ ਕਿ ਉਹ ਲੋਕਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾ ਲੈਂਦਾ ਸੀ। ਉਸਨੇ ਲਾਅ ਦੀ ਡਿਗਰੀ ਕੀਤੀ ਹੋਈ ਸੀ, ਪਰ ਉਸਨੇ ਨੌਕਰੀ ਕਰਨ ਦੀ ਬਜਾਏ ਧੋਖਾਧੜੀ ਨੂੰ ਆਪਣਾ ਬਿਜ਼ਨਸ ਬਣਾ ਲਿਆ। ਉਸ ਦੀ ਮਸ਼ਹੂਰ ਟ੍ਰਿਕ ਸੀ ਨਕਲੀ ਦਸਤਖਤ। ਉਸਨੇ ਪ੍ਰੈਜ਼ੀਡੈਂਟ ਡਾਕਟਰ ਰਜਿੰਦਰ ਪ੍ਰਸਾਦ ਦੇ ਦਸਤਖਤ ਕਈ ਵਾਰ ਨਕਲ ਕੀਤੇ। ਉਸਨੇ Red Fort, Taj Mahal, ਰਾਸ਼ਟਰੀ ਭਵਨ ਅਤੇ ਪਾਰਲੀਮੈਂਟ ਹਾਊਸ ਤੱਕ ਵੇਚ ਦਿੱਤੇ। ਉਹ ਵਿਦੇਸ਼ੀਆਂ ਨੂੰ ਵੀ ਸ਼ਿਕਾਰ ਬਣਾਉਂਦਾ ਸੀ ਕਿ ਉਹਨਾਂ ਨੂੰ ਇੰਡੀਆ ਵਿੱਚ ਜ਼ਮੀਨ ਖਰੀਦਣ ਦਾ ਮੌਕਾ ਮਿਲ ਰਿਹਾ ਹੈ। ਉਸ ਦੀ ਚਲਾਕੀ ਇੰਨੀ ਵਧੀਆ ਅਤੇ ਪੇਪਰ ਵਰਕ ਇੰਨਾ ਰੀਅਲ ਹੁੰਦਾ ਸੀ ਕਿ ਕਿਸੇ ਨੂੰ ਸ਼ੱਕ ਤੱਕ ਵੀ ਨਹੀਂ ਹੁੰਦਾ ਸੀ। ਉਹ ਸਿਰਫ ਇਮਾਰਤਾਂ ਹੀ ਨਹੀਂ ਵੇਚਦਾ ਸੀ, ਕਈ ਵਾਰ ਤਾਂ ਉਹ ਕਰੋੜ ਦੀਆਂ ਚੀਜ਼ਾਂ ਲੈ ਕੇ ਵੀ ਗਾਇਬ ਹੋਇਆ ਹੈ। ਕਈ ਵਾਰ ਉਸਨੇ ਟਾਟਾ, ਬਿਰਲਾ ਵਰਗੇ ਘਰਾਣਿਆਂ ਤੋਂ ਵੀ ਪੈਸੇ ਲਏ। ਕਈ ਰਿਪੋਰਟਸ ਅਨੁਸਾਰ ਉਸਨੇ 50 ਤੋਂ ਵੱਧ ਬੈਂਕਾਂ ਨੂੰ ਠੱਗਿਆ ਅਤੇ ਉਹ 100 ਤੋਂ ਵੱਧ ਕੇਸਾਂ ਵਿੱਚ ਵਾਂਟਡ ਸੀ। ਉਸ ਨੂੰ 9 ਵਾਰ ਸਜ਼ਾ ਹੋਈ, ਪਰ ਹਰ ਵਾਰ ਉਹ ਜੇਲ੍ਹ ਵਿੱਚੋਂ ਭੱਜਣ ਵਿੱਚ ਸਫਲ ਰਿਹਾ। ਇੱਕ ਵਾਰ ਤਾਂ ਉਸਨੇ ਪੁਲਿਸ ਵਾਲਿਆਂ ਨੂੰ ਮਠਿਆਈ ਵਿੱਚ ਹੀ ਨਸ਼ੀਲਾ ਪਦਾਰਥ ਪਾ ਦਿੱਤਾ ਅਤੇ ਉੱਥੋਂ ਆਰਾਮ ਨਾਲ ਨਿਕਲ ਆਇਆ। ਕਈ ਲੋਕ ਉਸ ਨੂੰ ਚੋਰ ਨਹੀਂ ਬਲਕਿ ਰੋਬਿਨ ਹੁੱਡ ਮੰਨਦੇ ਨੇ, ਕਿਉਂਕਿ ਉਹ ਗਰੀਬਾਂ ਦੀ ਮਦਦ ਕਰਦਾ ਸੀ ਅਤੇ ਪਿੰਡ ਵਿੱਚ ਉਸ ਨੂੰ ਹੀਰੋ ਮੰਨਦੇ ਨੇ। 1996 ਵਿੱਚ Natwarlal 84 ਸਾਲ ਦੀ ਉਮਰ ਵਿੱਚ ਪੁਲਿਸ ਦੀ ਹਿਰਾਸਤ ਤੋਂ ਭੱਜ ਗਿਆ ਸੀ ਅਤੇ ਅੱਜ ਤੱਕ ਕਿਸੇ ਨੂੰ ਵੀ ਪਤਾ ਨਹੀਂ ਲੱਗਿਆ ਕਿ ਉਹ ਕਿੱਥੇ ਹੈ ਜਾਂ ਕਿਸੇ ਹੋਰ ਰੂਪ ਵਿੱਚ ਜੀ ਰਿਹਾ ਹੈ। ਉਸ ਦੀ ਮੌਤ ਇੱਕ ਰਹੱਸ ਹੈ। ਤਾਂ ਦੋਸਤੋ, Natwarlal ਸਿਰਫ ਇੱਕ ਠੱਗ ਨਹੀਂ ਬਲਕਿ ਇਹ ਕਹਾਣੀ ਹਿੰਮਤ, ਅਕਲ ਅਤੇ ਚਲਾਕੀ ਦੀ ਵੀ ਹੈ। ਉਸਨੇ ਦੁਨੀਆ ਨੂੰ ਦਿਖਾਇਆ ਕਿ ਫਰਾਡ ਵੀ ਇੱਕ ਆਰਟ ਹੋ ਸਕਦਾ ਹੈ। ਅੱਜ ਵੀ ਲੋਕ ਜੋ ਫਰਾਡ ਕਰਦਾ ਹੈ ਉਸ ਨੂੰ Natwarlal ਕਹਿੰਦੇ ਨੇ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।